ਹੋ ਵਸ ਫਤਖੁਸੰਮਦੀ 180 ਕਰਸੋ ਛੱਡਿਐ ਤੋਦੋ ਡਿੱਠੇ ਸੱਚੀ ਬਾਦਸ਼ਾਹ ਮਲ ਜਨਮ ਜਨਮ ਦੀ ਕੱਢੀਐ ਤਨਵਾਹੀ ਗੁਰੂ ਜੀ ਸੋ ਰਠਾਂ ਮਹੱਲਾ ਪੰਜਵਾ ਪਰਮੇਸ਼ਰ ਦਿੱਤਾ ਮੰਨਾ ਦੁੱਖਾ ਰੋਗ ਕਾੜੀਰਾ ਪੰਨਾ ਪਰਮੇਸ਼ਰ ਦਿੱਤਾ ਮੰਨਾ ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਧਾਰੀ ਸੰਤੋ ਸੁਖ ਹੁਆ ਸਵਧਾਈ ਆਰ ਬ੍ਰਹਮ ਪੂਰਨ ਪਰਮੇਸ਼ਾਰ ਰਵ ਰਹਿਆ ਸਭ ਨੀ ਜਾਈ ਰਾਹਾ ਤੁਰ ਕੀ ਬਾਣੀ ਆਈ ਤਨ ਸੰਗਲੀ ਚਿੰਤ ਮਿਟਾਈ ਦਾਇਆਲ ਪੁਰਖ ਮਿਹਰਵਾਨਾ ਹਰ ਨਾਨਕ ਸਾਚ ਵਖਨਾਂ ਓਰ ਕੀ ਬਾਣੀ ਆਈ ਤਨ ਸਗਲੀ ਚਿੰਤ ਮਿਟਾਈ ਦਇਆਲ ਪੁਰਖ ਮਿਹਰਵਾਨਾ ਰਨਾਨ ਕੋ ਸਾਚ ਵਖਨਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਈ